ਸੋ ਦੂਸਰਾ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕੀਤੀ, ਕਿਉਂਕਿ ਇਹਦੇ ਵਿੱਚ ਕਰਤਾਰਪੁਰ ਸਾਹਿਬ ਲਾਂਘੇ ਦਾ ਵੀ ਨੁਕਸਾਨ ਹੋਇਆ ਸੀ। ਉੱਥੋਂ ਉਹਨਾਂ ਨੇ ਸਾਫ਼ ਸਫਾਈ ਕਰਕੇ, ਕਿਉਂਕਿ ਉਹ ਉੱਥੇ ਵੀ ਬਹੁਤ ਪੰਜ ਪੰਜ ਫੁੱਟ ਪਾਣੀ ਸਾਰੇ ਚੜਿਆ ਹੋਇਆ ਸੀ ਔਰ ਹਰ ਸਾਲ ਆ ਜਾਂਦਾ।
ਹੂੰ ਰਾਵੀ ਦਾ ਪਾਣੀ ਸਭ
ਉਹਦੇ ਨਾਲ ਇੱਕ ਸਹਾਇਕ ਨਦੀ ਲੱਗਦੀ ਹੈ।
ਅੱਛਾ। ਅੱਛਾ, ਓਕੇ।
ਔਰ ਤੁਹਾਨੂੰ ਮੈਂ ਆਪਾਂ
ਅੱਛਾ, ਰਾਵੀ ਦੇ ਨਾਲ ਸਹਾਇਕ ਨਦੀ ਜਿਹੜੀ ਰਾਵੀ ਨਾਲ ਇਨ- ਅੱਛਾ।
ਮੈਂ ਤੁਹਾਨੂੰ ਇੱਕ ਅ, ਇਹਦੇ ਬਾਰੇ ਛੋਟੀ ਜਿਹੀ ਜਾਣਕਾਰੀ, ਆਪਾਂ ਇੱਕ ਦਿਨ ਵੱਡਾ ਪ੍ਰੋਗਰਾਮ ਕਰਾਂਗੇ।
ਹੂੰ
ਇਹ ਗੁਰੂ ਘਰ ਉੱਨੀ ਸੌ ਸੰਤਾਲੀ ਜਦੋਂ ਦੇਸ਼ ਦੀ ਵੰਡ ਹੋਈ ਆ, ਉਸ ਤੋਂ ਬਾਅਦ ਤੋਂ ਲੈ ਕੇ ਦੋ ਹਜ਼ਾਰ ਇੱਕ ਸਤੰਬਰ ਤੱਕ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੱਕ ਇਹ ਬੰਦ ਰਿਹਾ।
ਹੂੰ ਹੂੰ ਵੀ ਦੋ ਹਜ਼ਾਰ ਸੰਤਾਲੀ ਤੋਂ ਲੈ ਕੇ ਜਦੋਂ ਵੰਡ ਹੁੰਦੀ ਹੈ ਤਾਂ ਦੋ ਹਜ਼ਾਰ ਇੱਕ ਤੱਕ, ਗੁਰਦੁਆਰਾ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਦਾ
ਕਰਤਾਰਪੁਰ ਸਾਹਿਬ ਹਾਂਜੀ, ਦੋ ਹਜ਼ਾਰ ਇੱਕ ਤੱਕ ਬਿਲਕੁਲ ਹੀ ਬੰਦ ਰਿਹਾ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ ਨਹੀਂ ਸੀ। ਕੋਈ ਲੋਕਾਂ ਨੇ ਜਿਹੜੇ ਰਸਤੇ ਵੀ ਵਾਹ ਲਏ ਸਨ, ਕਬਜ਼ੇ ਵੀ ਕਰ ਲਏ ਸਨ, ਔਰ ਕਿਉਂਕਿ ਬਾਰ-ਬਾਰ ਹੜ੍ਹ ਆਉਣ ਕਰਕੇ ਉਹਦੀ ਜਿਹੜੀ ਹਾਲਤ ਖਸਤਾ ਹੋ ਚੁੱਕੀ ਸੀ।
ਹੈ ਨਹੀਂ ਸੀ। ਹੂੰ ਹੂੰ ਹੂੰ
ਲੇਕਿਨ ਇੱਕ ਨਿਊ ਜਰਸੀ ਦੇ ਜਿਹੜੇ ਸਿੱਖ ਸੀ, ਜਿਹੜੇ ਪੰਜਾਬ ਤੋਂ ਹੀ ਪਿੱਛੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਸੀ, ਜੰਗ ਬਹਾਦਰ ਸਿੰਘ ਪਰਮਾਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਦੋ ਹਜ਼ਾਰ ਇੱਕ ਵਿੱਚ, ਦੋ ਹਜ਼ਾਰ ਵਿੱਚ, ਤਾਂ ਉਹਨਾਂ ਨੇ ਜਾ ਕੇ ਅੱਠ ਮਹੀਨੇ ਪੱਕੇ ਉੱਥੇ ਡੇਰੇ ਲਾ ਕੇ ਤੇ ਉਹ ਉੱਥੋਂ ਦਾ ਜਿਹੜਾ ਪ੍ਰਬੰਧ ਆ, ਜਿਹੜੀ ਆਪਾਂ ਅਰਦਾਸ ਉੱਨੀ ਸੌ ਪੰਜਾਹ ਤੋਂ ਸ਼ੁਰੂ ਕੀਤੀ ਆ ਅਹ ਵਿ- ਵਿਛੜੇ ਗੁਰਧਾਮਾਂ ਦੇ ਦਰਸ਼ਨ ਦੇ, ਖੁੱਲ੍ਹੇ ਦਰਸ਼ਨ ਦਾ।
ਹੂੰ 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 ਅੱਛਾ, ਇਹ ਉੱਨੀ ਸੌ ਪੰਜਾਹ ਸ਼ੁਰੂ ਹੁੰਦੀ ਅਰਦਾਸ?
ਹਾਂਜੀ, ਸੋ ਉਹਨੂੰ ਜਿਹੜਾ ਆ ਤੁਸੀਂ ਦੇਖੋ ਪੰਜਾਹ ਸਾਲ ਬਾਅਦ ਜਾ ਕੇ ਪੂਰਾ ਕੀਤਾ।
ਬੂਰ ਪਿਆ ਅਰਦਾਸ।
ਹਾਂਜੀ, ਜਿਹੜੇ ਅੱਜ ਹੁਣ ਮਤਲਬ ਬਾਰ-ਬਾਰ ਕਰਤਾਰਪੁਰ ਲਾਂਘੇ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਉਸ ਤੁਸੀਂ ਦੇਖੋ ਵੀ ਤਰਵੰਜਾ ਸਾਲ ਕਿਸੇ ਨੇ ਨਹੀਂ ਉਹ ਗੱਲ ਕੀਤੀ।
ਕੀ ਨਾਂ ਦੱਸਿਆ ਤੁਸੀਂ ਉਹਨਾਂ ਦਾ?
ਜੰਗ ਬਹਾਦਰ ਸਿੰਘ ਪਰਮਾਰ। ਉਹਨਾਂ ਨੇ ਆਪਣੇ ਨਿੱਜੀ, ਉਹ ਅੱਜ ਕੱਲ੍ਹ ਨਿਊ ਜਰਸੀ, ਅ, ਪਿੱਛੇ ਅਠਾਰਾਂ ਅ, ਅਗਸਤ ਨੂੰ ਉਹਨਾਂ ਦੀ ਡੈਥ ਹੋ ਗਈ ਹੁਣ ਤਿਰਾਸੀ ਸਾਲ ਦੀ ਉਮਰ 'ਚ।
ਉਹ ਕਿੱਥੇ ਉਹਨਾਂ ਦਾ ਅੱਜ ਰਹਿ ਕਿੱਥੇ ਰਹੇ ਆ? ਅੱਛਾ, ਡੈਥ, ਓਕੇ ਓਕੇ।
ਲੇਕਿਨ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੰਜੌੜਾ ਪਿੰਡ ਦੇ ਸਨ ਪਿੱਛੋਂ।
ਜਾਣੀ ਸਵਰਗ ਸੁਧਾਰ ਚੁੱਕੇ ਆ। ਅੱਛਾ, ਅੱਛਾ, ਜੀ।
ਹਾਂਜੀ, ਸੋ ਉਹਨਾਂ ਨੇ ਆਪਣੇ ਨਿੱਜੀ ਜਿਹੜੀ ਨਿੱਜੀ ਦਸਵੰਧ ਵਿੱਚੋਂ ਸਾਰਾ ਜਿਹੜਾ ਪੈਸਾ ਅਰਬਾਂ ਰੁਪਇਆ ਲਾ ਕੇ ਉੱਥੇ ਸੰਤਾਲੀ ਕਿੱਲੇ ਜ਼ਮੀਨ ਵੀ ਖਰੀਦ ਕੇ ਦਿੱਤੀ, ਕਿਉਂਕਿ ਉਹ ਝਗੜੇ 'ਚ ਨਹੀਂ ਪੈਣਾ ਚਾਹੁੰਦਾ ਸੀ।
ਹੂੰ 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 ਹੂੰ
ਅੱਠ ਮਹੀਨੇ ਉੱਥੇ ਰਹਿ ਕੇ ਸੇਵਾ ਕਰਾਈ, ਰਸਤੇ ਬਣਾਏ।
ਹੂੰ
ਜਿਹੜਾ ਅੱਜ ਤੁਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇਖਦੇ ਹੋ, ਉਹ ਉਹਨਾਂ ਨੇ ਹੀ ਇਹ ਸਾਰਾ ਤਾਮੀਰ ਕਰਾਇਆ ਸੀ।
ਅੱਛਾ, ਸਾਰੀ ਬਿਲਡਿੰਗ ਵਗੈਰਾ।
ਸੋ ਜਿੰਨਾ ਚਿਰ, ਕਿਉਂਕਿ ਦੇਖੋ ਤੁਸੀਂ ਅਹ, ਅਹ, ਜੇ ਆਪਾਂ ਨੂੰ ਅਹ, ਕਿਉਂਕਿ ਰਾਵੀ ਦੇ ਕੰਢੇ ਟਰਮੀਨਲ ਆ।
ਖੈਰ ਖੈਰ ਦਾਨੀ ਦੇਖੋ ਕਿੰਨੇ ਕੌਮ ਦੇ ਵਿੱਚ ਦਾਨੀ ਨੇ।
ਨਹੀਂ, ਹੁਣ ਤੁਸੀਂ ਦੇਖੋ ਰਾਵੀ ਦੇ ਕੰਢੇ ਇੱਧਰ ਟਰਮੀਨਲ ਆ, ਉਧਰ ਰਾਵੀ ਦੇ ਕੰਢੇ ਗੁਰਦੁਆਰਾ।
ਹੂੰ ਹੂੰ ਗੁਰਦੁਆਰਾ ਸਾਹਿਬ।
ਜੇ ਹੋਰਨਾਂ ਲੋਕਾਂ ਦਾ ਨੁਕਸਾਨ ਹੋਇਆ ਤੇ ਇਹਨਾਂ ਚੀਜ਼ਾਂ ਦਾ ਵੀ ਨੁਕਸਾਨ ਹੋਇਆ ਹੋਏਗਾ।
ਹੂੰ ਹੂੰ
ਸੋ ਉਹਨਾਂ ਰਸਤਿਆਂ ਨੂੰ ਦੁਬਾਰਾ ਬਣਾਉਣ ਲਈ ਟਾਈਮ ਲੱਗ ਕੇ, ਔਰ ਕਿਉਂਕਿ ਜਦੋਂ ਕਿਸੇ ਦੋ ਦੇਸ਼ਾਂ ਨੇ ਇੱਕ ਦੂਜੇ ਯਾਤਰੀਆਂ ਨੇ ਆਉਣਾ ਹੁੰਦਾ, ਉਹਨੂੰ ਸਾਫ਼ ਸੁਥਰਾ ਮਾਹੌਲ ਦੇਣਾ ਜਿਹੜਾ ਉਹਨਾਂ ਦਾ ਫਰਜ਼ ਹੁੰਦਾ। ਤੇ ਆਸ ਹੈ ਵੀ ਦੋਵਾਂ ਦੇਸ਼ਾਂ ਨੂੰ ਜਿਹੜੀ ਸਾਡੀ ਅਰਦਾਸ ਹੈ ਖੁੱਲ੍ਹੇ ਦਰਸ਼ਨ ਦਿਦਾਰੇ, ਉਹ ਦੁਬਾਰਾ ਫਿਰ ਪੂਰੀ ਹੋ ਕੇ ਜਲਦੀ ਹੀ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਆ ਉਹ ਸ਼ੁਰੂ ਹੋਵੇਗਾ।
ਹੂੰ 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 ਉਹ ਸ਼ਰਧਾਲੂਆਂ ਲਈ, ਸੰਗਤਾਂ ਲਈ ਖੁੱਲ੍ਹੇ।